ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸੰਗਤਾਂ ਜਾਣਦੇ ਹੋ ਕਿ ਜੋ ਮੱਧ ਪ੍ਰਦੇਸ਼ ਦੇ ਸਿਦੋਲ ਸ਼ਹਿਰ ਦੇ ਵਿੱਚ ਕੁਝ ਸਿੰਧੀ ਪਰਿਵਾਰਾਂ ਦੇ ਵੱਲੋਂ ਤੰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਾਤਸ਼ਾਹ ਜੀ ਦਾ ਇੱਕ ਸਰੂਪ ਬਣਾਇਆ ਗਿਆ ਸੀ ਬੱਚੇ ਦਾ ਸੇਮ ਉਦਾਂ ਦੀ ਵੇਸ਼ ਪੂਸ਼ਾ ਬਣਾ ਕੇ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਕੱਲ ਤਾਂ ਹੀ ਅਸੀਂ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਇੱਕ ਦਿਨ ਦਾ ਸਮਾਂ ਦਿਓ ਅਸੀਂ ਸਾਰੀ ਜਿਹੜੀ ਜਾਣਕਾਰੀ ਹੈ ਉਹ ਆਪ ਜੀ ਸਾਨੂੰ ਲਖਾਂਗੇ ਕਿਉਂਕਿ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਉਹ ਵੀਡੀਓ ਮੋਬਾਈਲ ਦੀ ਹੈ ਸੋ ਉਸ ਛਡੌਲ ਸ਼ਹਿਰ ਦੇ ਜਿੰਨਾਂ ਲੋਕਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ ਸੀ ਉਹਦੇ ਲਈ ਇੱਕ ਟੀਮ ਜਿਹੜੀ ਆ ਮੁੰਬਈ ਤੋਂ ਭੇਜੀ ਗਈ ਸੀਗੀ ਸਿੱਧੀ ਸਮਾਜ ਦੇ ਕੁਝ ਆਪਣੇ ਪ੍ਰੇਮੀ ਸੱਜਣ ਨੇ ਭੈਣ ਭਰਾ ਨੇ ਜਿਹਦੇ ਵਿੱਚ ਇੱਕ ਸਿੱਨੀ ਸਮਾਜ ਵਿੱਚ ਪ੍ਰਚਾਰ ਕਰਦੇ ਵੀਰ ਗੁਰਪ੍ਰੀਤ ਸਿੰਘ ਨੇ ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਜਾ ਕਰਕੇ ਉੱਥੇ ਸਾਰਾ ਛਡੌਲ ਦੇ ਵਿੱਚ ਪਤਾ ਕੀਤਾ ਜਿਹੜੇ ਦੋਸ਼ੀ ਨੇ ਉਹਨਾਂ ਦੋਸ਼ੀਆਂ ਦੇ ਬਾਰੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਆ ਬੇਸ਼ੱਕ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਕੋਲੋਂ ਗਲਤੀ ਹੋ ਗਈ ਆ ਪਰ ਗਲਤੀ ਨਹੀਂ ਗੁਨਾਹ ਹੈ ਤੇ ਉਹਦੇ ਵਾਸਤੇ ਉਹਨਾਂ ਨੂੰ ਇਹ ਤਕਲੀਦ ਕੀਤੀ ਆ ਕਿ ਜਲਦੀ ਤੋਂ ਜਲਦੀ ਬਿਨਾਂ ਕਿਸੇ ਸ਼ਰਤ ਦੇ ਸ੍ਰੀ ਅਕਾਲ ਤਖਤ ਸਾਹਿਬ ਆ ਕਰਕੇ ਪੇਸ਼ ਹੋ ਜੋ ਤੇ ਪੇਸ਼ ਹੋ ਕੇ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਵੇ ਪੰ냐 ਸਿੰਘਾਂ ਵੱਲੋਂ ਹੁਕਮ ਹੋਵੇ ਉਹ ਤੇ ਪਹਿਰਾ ਦਿਓ ਜੇਕਰ ਉਹ ਲੋਕ ਇਸ ਬਚਨ ਦੇ ਉੱਤੇ ਨਹੀਂ ਆਉਂਦੇ ਤੇ ਫਿਰ ਗੁਰੂ ਕਿਰਪਾ ਕਰੇ ਕੋਈ ਨਾ ਕੋਈ ਜਿਹੜਾ ਗੁਰੂ ਪਿਆਰਾ ਵਾ ਆਪਣੇ ਹਿਸਾਬ ਦੇ ਨਾਲ ਤੇ ਜਰੂਰ ਉਹਨਾਂ ਕੋਲੋਂ ਮਾਫੀ ਮੰਗਵਾਊਗਾ ਅੱਛੇ ਗੱਲ ਦੋਸਤੋ ਜੋ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਮਨੁੱਖ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਰਚਿਆ ਗਿਆ ਅਤੇ ਉਸ ਦੇ ਵਿੱਚ ਧੰਨ ਗਗਨ ਸਾਹਿਬ ਜੀ ਦੇ ਬਰਾਬਰ ਉਸ ਦੀ ਚੇਅਰ ਵੀ ਲਗਾਈ ਗਈ ਹੈ ਜਿਸ ਤੋਂ ਬਾਅਦ ਸਿੱਖਾਂ ਦੇ ਹਿਰਦੇ ਕਾਫੀ ਜ਼ਿਆਦਾ ਇਸ ਗੱਲ ਕਰਕੇ ਬਲੁੰਦ ਹੋਏ ਅਤੇ ਲਗਾਤਾਰ ਮੰਗ ਉੱਠ ਰਹੀ ਹੈ ਕਿ ਇਹਨਾਂ ਬੰਦਿਆਂ ਦੀ ਪਛਾਣ ਕਰਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਉੱਥੇ ਹੀ ਪਰਮਜੀਤ ਸਿੰਘ ਅਕਾਲੀ ਵੱਲੋਂ ਇਹਨਾਂ ਬੰਦਿਆਂ ਦੀ ਪਛਾਣ ਕਰ ਲਈ ਗਈ ਹੈ ਤੇ ਆਪਣੇ ਬੰਦੇ ਪਹੁੰਚ ਕੇ ਪਹੁੰਚਦੇ ਕਰਕੇ ਇਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਤੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੇ ਲਈ ਕਿਹਾ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਨਹੀਂ ਤਾਂ ਕੋਈ ਸਿੱਖ ਤੁਹਾਡਾ ਸੋਧਾ ਵੀ ਲਗਾ ਸਕਦਾ ਹੈ ਤੇ ਹੋਰ ਕੀ ਕੀ ਗੱਲਬਾਤ ਹੋਈ ਇੰਨਾ ਲੋਕਾਂ ਦੇ ਨਾਲ ਤੁਸੀਂ ਵੀ ਸੁਣੋ ਤੁਹਾਨੂੰ ਕੀ ਲੱਗਦਾ ਹੈ ਇਹ ਜਿਹੇ ਲੋਕਾਂ ਦੇ ਕੀ ਕਰਵਾਈ ਹੋਣੀ ਚਾਹੀਦੀ ਹੈ ਪੂਰੀ ਵੀਡੀਓ ਦੇਖਣ ਤੋਂ ਬਾਅਦ ਜਰੂਰ ਆਪਣੇ ਵਿਚਾਰ ਦੱਸਣਾ ਕਿਉਂਕਿ ਕਿਤੇ ਨਾ ਕਿਤੇ ਇਹ ਜੀ ਵੀ ਜਾਪ ਰਿਹਾ ਜਿਵੇਂ ਇਹਨਾਂ ਦੇ ਕੋਲੋਂ ਇਹ ਸਭ ਕੁਝ ਅਨਜਾਨ ਪੁਣੇ ਦੇ ਵਿੱਚ ਹੋਇਆ ਹੋਵੇ ਬਾਕੀ ਤੁਹਾਨੂੰ ਕੀ ਲੱਗਦਾ ਹੈ ਅਨਜਾਨ ਪੁਣੇ ਚ ਜਾਂ ਫਿਰ ਸਾਜ਼ਿਸ਼ ਜਰੂਰ ਕਮੈਂਟ ਕਰਕੇ ਦੱਸਣਾ ਹਾਂ ਜੀ ਕਿਸ਼ਨਜੀ ਬੋਲਦੇ ਹਾਂ ਹਾਂ ਜੀ ਕਿਸ਼ਨ ਜੀ ਮੈਂ ਬਾਬਾ ਪਰਮਜੀਤ ਸਿੰਘ ਅਕਾਲੀ ਬੋਲਦਾ ਸੇਵਾਦਾਰ ਆਂ ਸ਼੍ਰੀ ਅਮਰਸਰ ਸਾਹਿਬ ਤੋਂ ਜੀ ਜੀ ਦਾ ਹਾਂ 2 ਮਿੰਟ ਕਾਪਨੀ ਤੁਹਾਡਾ ਵਿਚਾਰ ਜੀ ਬੋਲੀ ਜਿਹੜੀ ਉਹ ਇੱਕ ਵੀਡੀਓ ਵਾਇਰਲ ਹੋ ਰਹੀ ਯਾਰ ਜਿਹਦੇ ਵਿੱਚ ਤੁਸੀਂ ਕਿਸੇ ਮਨੁੱਖ ਨੂੰ ਜਾਂ ਕਿਸੇ ਬੱਚੇ ਨੂੰ ਪਤਾ ਨਹੀਂ ਕੌਣ ਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਬਣਾ ਕੇ ਜੀ ਤੇ ਉਹ ਤੁਸੀਂ ਜਿਹੜਾ ਉਹ ਟਕਵਾਂਜਲ ਰਚਿਆ ਸੀਗਾ ਜੋ ਵੀ ਤੁਸੀਂ ਕਰ ਰਹੇ ਸੀਗੇ ਉਹ ਜੀ प्रबंधक को मतलब सारा दे नहीं वो क्या हुआ दादाजी की गलती से बच्चे जो है वो उसने स्वरूप में आ गई जिसकी हम लोग को जानकारी नहीं थी तो आज हम लोग गुरुद्वारा प्रबंधक कमेटी के पास कल भी गए थे आज भी गए थे तो हम लोग ने गलती के लिए अरदास भी करवा ली और माफी नामा भी लिख के दे दिया ਹਾਂ ਇਹ ਹਮ ਲੋਕ ਸੇ ਭੂਲ ਵਰਤ ਸੰ ਗਿਆਨਤਾ ਮੈਂ ਉਹ ਬੱਚੀ ਸੇ ਗਲਤੀ ਹੋ ਗਈ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ ਕਿ ਜਿਹੜੀ ਉਹ ਬੱਚੀ ਆ ਜਾਂ ਜੋ ਕੌਣ ਜੋ ਵੀ ਸੀ ਉਹ ਬੱਚਾ ਸੀ ਬੱਚੇ ਸੀ ਜੀ ਉਹਨੇ ਇਹ ਕਿਉਂ ਨਹੀਂ ਗਲਤੀ ਕਰਤੀ ਵੀ ਰੋਡ ਦੇ ਉੱਤੇ ਟਰੱਕ ਚੱਲਦੇ ਗੱਡੀਆਂ ਚੱਲਦੀਆਂ ਕਿਸੇ ਥੱਲੇ ਆਏ ਕਿਉਂ ਨਹੀਂ ਮਰ ਗਈ ਆ ਦੇਖੀ ਮੈਂ ਲੋਜੀਕਲੀ ਵੇਖੋ ਮੈਂ ਤੁਹਾਡੀ ਗੱਲ ਸੁਣੀ ਆ ਨਾ ਜੀ ਹਾਂ ਤੁਸੀਂ ਲੋਜੀਕਲੀ ਮੈਨੂੰ ਮੇਰੀ ਗੱਲ ਦਾ ਵੀ ਤਾਂ ਜਵਾਬ ਦੇ ਕੇ ਸੰਤੁਸ਼ਟ ਕਰ ਦਿਓ ਨਾ ਕਿ ਜੇ ਉਹ ਬੱਚੀ ਜਿਹੜੀ ਆ ਉਹਨੇ ਇਦਾਂ ਦਾ ਕੁਝ ਕਿਉਂ ਨਹੀਂ ਕਰ ਲਿਆ ਦੂਸਰੀ ਗੱਲ ਤੁਸੀਂ ਇਹ ਗੱਲ ਕਹੀ ਕਿ ਅਸੀਂ ਜਾ ਕੇ ਤੇ ਉੱਥੇ ਮਾਫੀ ਮੰਗ ਲਈ ਤੇ ਮਾਫੀਨਾਮਾ ਲੈ ਕੇ ਦੇ ਦਿੱਤਾ ਹਨ ਜੀ ਇਹ ਮਤਲਬ ਤੁਹਾਡੇ ਵਾਸਤੇ ਇਹ ਨਾਫੀ ਇਹ ਬਹੁਤ ਵਧੀਆ ਤਰੀਕਾ ਲੱਗਦਾ ਤੁਹਾਨੂੰ ਪਹਿਲਾਂ ਮੇਰੀ ਬੇਨਤੀ ਸੁਣੋ ਮੈਂ ਤੁਹਾਡੀ ਥੋੜੀ ਸੀ ਮੇਰੀ ਗੱਲ ਨਾ ਟੋਕਿਓ ਮੇਰੀ ਗੱਲ ਹੋ ਜਾਣ ਦਿਓ ਫਿਰ ਤੁਸੀਂ ਬੋਲਿਓ ਵਾਰੀ ਵਾਰੀ ਗੱਲ ਕਰਦੇ ਆਪਾਂ ਤੁਸੀਂ ਤੁਸੀਂ ਇਹ ਕੀ ਸੋਚਦੇ ਹੋ ਵੀ ਬਹੁਤ ਸੌਖਾ ਤਰੀਕਾ ਵਾ ਵੀ ਪਹਿਲਾਂ ਗੁਨਾਹ ਕਰੋ ਤੇ ਗੁਨਾਹ ਕਰਕੇ ਤੇ ਫਿਰ ਜਾ ਕੇ ਮਾਫੀ ਮੰਗ ਲੋ ਤੇ ਉਹੋ ਜੇ ਤੁਹਾਨੂੰ ਜਿਹੜੇ ਉਹ ਗਾੜੀ ਨੂੰ ਮaaf ਕਰਨ ਵਾਲੇ ਉੜਗੇ ਜਿੰਨਾ ਤੁਹਾਨੂੰ ਮaaf ਕਰਤਾ ਜਾਂ ਕਰ ਦੇਣਗੇ ਇਹ ਪਤਾ ਗੱਲ ਕੀ ਆ ਅਛਾ ਤੁਹਾਨੂੰ ਨਹੀਂ ਪਤਾ ਵੀ ਗੁਰੂਾਨ ਦੇ ਪਾਸ਼ਾ ਦਾ ਰੂਪ ਨਹੀਂ ਕੋ ਬਣਾ ਸਕਦਾ ਮੰਨ ਲਓ ਇੱਕ ਮਿੰਟ ਵਾਸਤੇ ਵੀ ਉਹ ਬੱਚੀ ਨੇ ਗਲਤੀ ਕੀਤੀ ਆ ਜਦ ਕਿ ਹੈ ਨਹੀਂ ਜਾਣ ਬੁਝ ਕੇ ਨਹੀਂ ਜੋ ਵੀ ਲਾ ਲੋ ਤੇ ਜਦੋਂ ਉਹ ਆਈ ਜਦੋਂ ਉਹ ਆ ਰਹੀ ਸੀ ਜਦੋਂ ਤੁਸੀਂ ਉਹ ਸਾਰਾ ਕੁਝ ਕਰ ਰਹੇ ਸੀ ਤੁਸੀਂ ਉਦੋਂ ਕਿਉਂ ਨਹੀਂ ਰੋਕਿਆ ਬੱਚੇ ਨੂੰ ਤੁਸੀਂ ਉਦੋਂ ਕਿਉਂ ਨਹੀਂ ਬੋਂ ਫੜ ਕੇ ਕਹਿ ਦਿੱਤਾ ਵੀ ਨਾ ਪੋਤੇ ਕੰਮ ਨਹੀਂ ਕਰਨਾ ਲਾ ਦੇ ਸਾਰਾ ਕੁਝ ਅਬ ਗਿਆਨਤਾ ਵਸ ਹੋ ਗਿਆ ਬਹੁਤ ਬਹੁਤ ਗਿਆਨਤਾ ਵਸ ਤਾ ਕਿਸ਼ਨ ਜੀ ਇਹ ਹੀ ਕੰਮ ਹੋਣਾ ਸੀਗਾ ਗਿਆਨਤਾ ਵਸ ਕੁਝ ਹੋਰ ਕਿਉਂ ਨਹੀਂ ਕਰ ਲਿਆ ਤੁਸੀਂ ਆ ਉਸਕੇ ਲਈ ਤਾਂ ਹਮ ਲੋਕ ਮਾਫੀ ਮੰਗ ਰਹੇ ਹਾਂ وہی ਤਾਂ ਗੱਲ ਆ ਨਾ ਕਿਸ਼ਨ ਜੀ ਮੈਂ ਵੀ ਤਾਂ ওই ਤੁਹਾਨੂੰ ਕਹਿ ਰਿਹਾ ਨਾ ਵੀ ਇਹ ਤਾਂ ਬੜਾ ਸੌਖਾ ਤਰੀਕਾ ਵਾ ਨਾ ਵੀ ਪਹਿਲਾਂ ਗਲਤੀ ਕਰੋ ਹਜ਼ਾਰਾਂ ਲੱਖਾਂ ਕਰੋੜਾਂ ਜਿਹੜੀਆਂ ਸਿੱਖ ਸੰਗਤਾਂ ਨੇ ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਤਿਕਾਰ ਕਰਦੀਆਂ ਨੇ ਗੁਰੂ ਮੰਦੀਆਂ ਨੇ ਤੁਸੀਂ ਉਹਨਾਂ ਦੇ ਦਿਲ ਦਿਖਾਓ ਤੇ ਮੁੜ ਕੇ ਹੌਲੀ ਜੀ ਇਹ ਗੱਲ ਕਹਿ ਦਿਓ ਵੀ ਸਾਡੇ ਕੋਲ ਤਾਂ ਗਲਤੀ ਹੋ ਗਈ ਜੀ ਤੇ ਸਾਨੂੰ ਮਾਫ਼ ਕਰ ਦਿਓ। ਸਾਇ ਗੁਰੂ ਜੀ ਹਮ ਲੋਕ ਤੋਂ ਸਮਾਜ ਕੇ ਮਾਮੂਲੀ ਸਦਰਸ਼ ਹੈ। ਉਹ ਉਹ ਬੱਚੀ ਵਾਹਾਂ ਤੇ ਕਥਾ ਕੀਰਤਨ ਚੱਲ ਰਹਾ ਥਾ ਗੁਰੂ ਗ੍ਰੰਥ ਸਾਹਿਬ ਜੀ ਦਾ। ਉਹ ਉਹ ਬੱਚੀ ਵਾਹਾਂ ਤੇ ਸਰੂਪ ਲੈ ਕੇ ਆ ਗਈ। ਮੈਂ ਤਾਂ ਤੁਹਾਨੂੰ ਉਹੀ ਸਵਾਲ ਕਰਦਾ ਵੀ ਮੰਨ ਲਓ ਬੱਚੀ ਸਰੂਪ ਲੈ ਕੇ ਆ ਗਈ ਸਹੀ ਤੇ ਤੁਸੀਂ ਜਦੋਂ ਆ ਰਹੀ ਆ ਉਦੋਂ ਤੇ ਨਾਲ-ਨਾਲ ਸਾਰੇ ਚੱਲ ਰਹੇ ਆ ਉਹਦੀ ਵੀਡੀਓ ਬਣ ਰਹੀ ਆ ਉਹ ਉੱਥੇ ਬੈਠ ਰਹੀ ਆ ਸਾਰਾ ਟਕਵਾਂਜ ਜਿਹੜਾ ਵਾ ਉਹ ਸਾਰਾ ਚੱਲ ਰਿਹਾ ਵਾ ਉਦੋਂ ਕਿਉਂ ਨਹੀਂ ਤੁਸੀਂ ਗੁੱਟੋਂ ਫੜ ਕੇ ਉਹਨੂੰ ਇਹ ਗੱਲ ਕਹਿ ਦਿੱਤੀ ਜਾਂ ਉਹਨੂੰ ਬਾਹਰ ਲੈ ਕੇ ਦਰਬਾਰ ਚੋਂ ਮਹਾਰੇ ਦੀ ਹਿਉਰੀ ਚੋਂ ਵੀ ਨਾ ਪੋਤੇ ਤਾਂ ਗਲਤ ਕੀਤਾ ਤੂੰ ਤੁਸੀਂ ਤਾਂ ਸਾਰੇ ਇੰਜੋਏ ਕਰ ਰਹੇ ਹੋ ਤੇ ਇਹ ਤਾਂ ਜਿਵੇਂ ਪੂਰੇ ਐ ਪਲੈਨਿੰਗ ਕਰਕੇ ਪੂਰਾ ਸੋਚ ਸਮਝ ਕੇ ਕਿ ਕਿੱਦਾਂ ਸਿੱਖਾਂ ਦਾ ਮੂੰਹ ਚਲਾਉਣਾ ਜਿਹੜੇ ਤੁਸੀਂ ਸਿੰਧੀ ਸਮਾਜ ਦੇ ਭੈਣ ਭਰਾ ਨੇ ਨਾ ਇੰਨਾ ਸਤਿਕਾਰ ਕਰਦੇ ਨੇ ਗੁਰੂ ਰਣਕਪਾਤਸ਼ਾਹ ਜੀ ਦਾ ਮੈਂ ਆਪਣੀ ਅੱਖੀਂ ਦੇਖਦਾ ਵਾਂ ਆਪਣੀ ਅੱਖੀਂ ਬੇਸ਼ੱਕ ਉਹ 100% ਜਿਹੜੇ ਆ ਉਹ ਪ੍ਰਪੇਅਰ ਨਹੀਂ ਹੈਗੇ ਸਿਧਾਂਤਾਂ ਪ੍ਰਤੀ ਮਰਿਆਦਾ ਪ੍ਰਤੀ ਪਰ ਉਹਨਾਂ ਦਾ ਗੁਰੂ ਰਣਕਪਾਤਸ਼ਾਹ ਦੇ ਪ੍ਰਤੀ ਸ਼ਰਧਾ ਵਿਸ਼ਵਾਸ ਇੰਨਾ ਜ਼ਿਆਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੁਸੀਂ ਵੀ ਸਿੰਧੀ ਸਮਾਜ ਦੇ ਵਿੱਚੋਂ ਹੀ ਹੈ ਨਾ ਜੀ ਤੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਮੰਨਦੇ ਜੀ ਨਾ ਸਤਿਕਾਰ ਕਰਦੇ ਜੀ ਦੀ ਗੁਰਬਾਣੀ ਦਾ ਅਭੀ ਹਮ ਲੋਗ 11 ਦਿਨ ਸਿੱਖ ਸਮਾਜ ਕੇ ਸਾਥ ਪ੍ਰਵਾਤ ਫੇਰੀ ਵਗੈਰਾ ਨਿਕਾਲ ਰਹੇ ਥੇ ਹਾਂ ਸਪੋਰਟ ਕਰ ਰਹੇ ਥੇ ਕਰ ਰਹੇ ਸੀ ਨਾ ਔਰ ਗੁਰੂਗ੍ਰਾਮ ਸਾਹਿਬ ਦੇ ਪ੍ਰਤੀ ਹਮ ਲੋਗ ਸਮਰਪਿਤ ਹੈ ਹਰ ਤਰ੍ਹਾਂ ਦੇ ਮੈਂ ਤਾਂ ਤੁਹਾਨੂੰ ਉਹੀ ਕਹਿ ਰਿਹਾ ਵਾਂ ਕਿ ਜਿਹੜਾ ਸਿੰਧੀ ਸਮਾਜ ਆ ਉਹਦਾ ਇੱਕ ਬਹੁਤ ਵੱਡਾ ਵਰਗ ਗੁਰੂਆਂ ਦੇ ਪਾਤਸ਼ਾਹ ਜਿਹਦਾ ਬਹੁਤ ਸਤਿਕਾਰ ਕਰਦਾ ਜਿਹਨੂੰ ਇੱਕ ਮੈਨੂੰ ਪਤਾ ਮੁੰਬਈ ਦੇ ਵਿੱਚ ਤੁਹਾਡੇ ਇਥੇ ਗੁਰਪ੍ਰੀਤ ਸਿੰਘ ਰਿੰਕੂ ਨੇ ਇੱਕ ਜੀ ਰਿੰਕੂ ਵੀਰ ਜੀ ਕਿਹਾ ਜਾਂਦਾ ਉਹਨਾਂ ਨੂੰ ਉਹ ਮੈਂ ਦੇਖਦਾ ਹਾਂ ਅਮਰਤਵੇਲਾ ਟਰਸਟ ਚਲਾਉਂਦੇ ਆ ਹਾਂ ਬੇਸ਼ੱਕ ਭਾਵੇਂ 100% ਨਹੀਂ ਕੁਝ ਖਾਮੀਆਂ ਹੋਣਗੀਆਂ ਉਹਨਾਂ ਦੇ ਅੰਦਰ ਕੁਝ ਗਲਤੀਆਂ ਵੀ ਹੋ ਸਕਦੀਆਂ ਉਹਨਾਂ ਦੇ ਕੋਲ ਕੋਈ ਹੋਈਆਂ ਹੋਣ ਜਾਂ ਹੋ ਜਾਣ ਭਵਿੱਖ 'ਚ ਮਨੋਕੇ ਆ ਹਨਾ ਤੇ ਦੂਜੀ ਗੱਲ ਵੀ ਜਿਹੜੇ ਉਹਦਾ ਨੇ ਸਾਹਮਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਠੇ ਹੁੰਦੇ ਨੇ ਸੰਗਤਾਂ ਸਿੰਧੀ ਸਮਾਜ ਦੀਆਂ ਹਨਾ ਉਹ ਗੁਰਬਾਣੀ ਪੜ੍ਹਦੇ ਨੇ ਅਮਰਤਵੇਲਾ ਸਾਹਮਣੇ ਨੇ ਨਾਮ ਜਪਦੇ ਨੇ ਚਲੋ ਮੈਂ ਇਹ ਗੱਲ ਹੋ ਸਕਦਾ ਵੀ ਕਿਤੇ ਮਰਿਆਦਾ ਦੇ ਵਿੱਚ 100% ਨਹੀਂ ਤੇ ਕੁਝ ਪਰਸੈਂਟ ਜਿਹੜਾ ਵਾ ਉਹਨਾਂ ਕੋਈ ਢਿੱਲ ਜਿਹੜੀ ਆ ਉਹ ਰਹਿ ਜਾਂਦੀ ਹੋਵੇ ਹੈਨਾ ਜਾਂ ਉਹ ਕਿਉਂਕਿ ਪ੍ਰੋਪਰ ਜਿਹੜੇ ਜਿੰਨੇ ਵੀ ਸਾਡੇ ਉਹ ਸਿੰਧੀ ਭੈਣ ਭਰਾ ਨੇ ਉਹਨਾਂ ਨੂੰ ਸਾਰੀ ਮਰਿਆਦਾ ਨਹੀਂ ਪਤਾ ਕਿਤੇ ਹੋ ਸਕਦਾ ਕੋਈ ਨਿੱਕੀ ਮੋਟੀ ਉਹਨਾਂ ਕੋਈ ਗਲਤੀ ਹੋ ਜੇ ਪਰ ਪਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਗੁਰੂ ਮੰਨਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਨੇ ਗੁਰਬਾਣੀ ਪੜ੍ਹਦੇ ਨੇ ਤੇ ਉਹਨਾਂ ਨੇ ਕਿਉਂ ਕਦੀ ਕਰ ਲਿਆ ਜਿਉਂ ਜੋ ਸ਼ਰਧਾ ਦੇ ਵਾਸਤੇ ਤੁਸੀਂ ਕੀਤਾ ਮੰਨ ਲੋ ਆ ਵੀ ਉਹਨਾਂ ਕੋਲ ਆ ਸ਼ਰਨ ਨੂੰ ਤੁਸੀਂ ਬਹੁਤ ਸਤਿਕਾਰ ਦਿੰਦੇ ਹੋ ਮੰਨਦੇ ਹੋ ਸ਼ਰਧਾ ਵਾਸਤੇ ਕੀਤਾ ਤੇ ਉਹਨਾਂ ਨੇ ਅਜੇ ਤੱਕ ਕਿਉਂ ਨਹੀਂ ਕਰਤਾ ਤੁਹਾਡੇ ਆਪਣੇ ਨੇ ਨਾ ਜੀ ਅਬ ਹਮ ਲੋਕ ਤੋਂ ਸਮਾਜ ਦੇ ਛੋਟੇ ਸਦਸਾ ਹੈ ਅਰੇ ਇਹ ਤਾਂ ਭਾਜੀ ਹੁਣ ਤੁਸੀਂ ਕਿਸ਼ਨ ਜੀ ਵੇਖੋ ਇਹ ਡਿਫੈਂਡ ਕਰਨ ਵਾਸਤੇ ਆ ਹੁਣ ਇਹ ਡਿਫੈਂਡ ਕਰਨਾ ਤੁਸੀਂ ਆਪਣੇ ਆਪ ਨੂੰ नहीं मतलब बाकी अब क्या है हम लोग तो गुरु ग्रंथ साहब जी के प्रति श्रद्धा और समर्पण से हैं अब अनजाने में जो भी गलती हो गई بس ਇਹੀ ਤਾਂ ਕਰਕੇ ਤੇ ਤੁਹਾਨੂੰ ਬੜੇ ਪ੍ਰੇਮ ਸਤਿਕਾਰ ਨਾਲ ਗੱਲ ਕਰ ਰਿਹਾ ਨਹੀਂ ਤੇ ਮੇਰੀ ਟੋਨ ਇਹ ਨਹੀਂ ਹੁੰਦੀ ਮੇਰੀ ਭਾਸ਼ਾ ਸ਼ਾਇਦ ਇਹ ਨਾ ਹੁੰਦੀ ਮੈਂ ਇਹੇ ਕਰਕੇ ਤੁਹਾਡਾ ਸਤਿਕਾਰ ਕਰਦਾ ਵੀ ਤੁਸੀਂ ਬਹੁਤ ਵਧੀਆ ਗੱਲ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹੋ ਗੁਰਬਾਣੀ ਨੂੰ ਪੜ੍ਹਦੇ ਹੋ ਗੁਰੂਆਂ ਦੇ ਪਾਤਸ਼ਾਹ ਦਾ ਹੈ ਨਾ ਉਹਨਾਂ ਨੂੰ ਪੂਜਦੇ ਹੋ ਪਰ ਇਹਦਾ ਮਤਲਬ ਇਹ ਨਹੀਂ ਨਾ ਹੈਗਾ ਵੀ ਤੁਹਾਨੂੰ ਕੋਈ ਲਾਇਸੈਂਸ ਮਿਲ ਗਿਆ ਵਾ ਵੀ ਤੁਸੀਂ ਜੋ ਤੁਹਾਡਾ ਦਿਲ ਕਰੂਗਾ ਤੁਸੀਂ ਉਹ ਕਰੋਗੇ ਨਹੀਂ ਨਹੀਂ ਐਸਾ ਕਾ ਵੀ ਸੁਪਨੇ ਵਿੱਚ ਵੀ ਨਹੀਂ ਸੋਚेंगे ਅਸੀਂ ਲੋਕ ਔਰ ਨਾ ਕਦੇ ਇਸ ਤਰ੍ਹਾਂ ਕੀ ਬੇਅਦਬੀ ਕਰ ਸਕਤੇ ਹੈ ਤੁਸੀਂ ਇਹ ਕੰਮ ਕਰੋ ਵੇਖੋ ਮੈਂ ਤਾਂ ਕੋਈ ਨਹੀਂ ਹੈਗਾ ਕਿ ਤੁਹਾਨੂੰ ਇਹ ਗੱਲ ਕਵਾਂਗੇ ਮਾਫੀ ਮੰਗ ਲਓ ਜਾਂ ਮaaf ਕਰ ਦਾਂਗੇ ਜਾਂ ਇਦਾਂ ਦਾ ਮੇਰੇ ਮੂੰਹ ਤੇ ਵਰਡ ਹੈ ਨਹੀਂ ਨਾ ਮੇਰੀ ਔਕਾਤ ਆ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਮੇਰਾ ਵੀ ਸਾਰੇ ਆ ਕੇ ਜਲਦੀ ਤੋਂ ਜਲਦੀ ਜਿੰਨੀ ਤੁਹਾਡੀ ਟੀਮ ਆ ਸਮੇਤ ਉਸ ਬੱਚੇ ਦੇ ਤੇ ਅਕਾਲ ਤਖਤ ਸਾਹਿਬ ਆ ਕੇ ਤੇ ਪੇਸ਼ ਹੋ ਕੇ ਤੇ ਉੱਥੇ ਮਾਫੀ ਮੰਗੋ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਪ੍ਰੋਸੀਜਰ ਆ ਸ਼ੀਰਕਾਲਤਕ ਸਾਹਿਬ ਵੱਲੋਂ ਪੰਜ ਪੈਰਾਂ ਜੁੜੀ ਲਈ ਜਾਵੇ ਜਾਂ ਕਿਸੇ ਇੱਕ ਦੀ ਲਈ ਜਾਵੇ ਕਿਉਂਕਿ ਸਤਕਾਲਤਕ ਸਾਹਿਬ ਦੀ ਇੱਕ ਮਰਿਆਦਾ ਵਾ ਜੀ ਜੀ ਉੱਥੇ ਆ ਕੇ ਪੇਸ਼ ਹੋਵੋ ਜੋਸ਼ ਜੀ ਅਕਾਲਤਕ ਸਾਹਿਬ ਵੱਲੋਂ ਤੁਹਾਨੂੰ ਹੁਕਮ ਹੋਵੇ ਉਸ ਹੁਕਮ ਦੇ ਉੱਤੇ ਪਹਿਰਾ ਦਿਓ ਕਿਉਂਕਿ ਤੁਸੀਂ ਗਲਤੀ ਨਹੀਂ ਕੀਤੀ ਤੁਸੀਂ ਕੀਤਾ ਵੀ ਨਹੀਂ ਤੇ ਬਹੁਤ ਵੱਡਾ ਗੁਨਾਹ ਕੀਤਾ ਵਾ ਜੀ ਜੀ ਇਹ ਤੇ ਮਰਤ ਪੈ ਜੂਗੀ ਅੱਜ ਤੁਸੀਂ ਇਦਾਂ ਜੇ ਧੰਨਵਾਦ ਜੀ ਕਹਿੰਦੇ ਇਦਾਂ ਹੀ ਚਲੋ ਕੋਈ ਨਹੀਂ ਜੀ ਤੁਸੀਂ ਮਾਫੀ ਮੰਗ ਲਓ ਜਿਵੇਂ ਤੁਸੀਂ ਕਹਿ ਰਹੇ ਜੇ ਤੇ ਅਸੀਂ ਗੁਰਦਰਾ ਸਾਹਿਬ ਜਾ ਕੇ ਮਾਫੀ ਮੰਗ ਲਈ ਆ ਜਾਂ ਮੰਗ ਲਾਂਗੇ ਤੇ ਇਹ ਤਾਂ ਏਦਾਂ ਜੇ ਗੱਲ ਖਤਮ ਹੋ ਜਾਂਦੀ ਹੈ ਨਾ ਵੀਰ ਜੀ ਫੇਰ ਤਾਂ ਫੇਰ ਤਾਂ ਸਾਰੀ ਦੁਨੀਆ ਤੁਰ ਪੂ ਇਧਰ ਨੂੰ ਨਹੀਂ ਨਹੀਂ ਜੈਸਾ ਆਪ ਲੋ ਆਦੇਸ਼ ਦੇਂਗੇ ਹਮ ਲੋ ਸਿੰਧੀ ਸਮਾਜ ਦਾ ਢੋਲ ਕਬਾਈ ਕਰੇਗਾ ਤੁਸੀਂ ਆਪਣੇ ਜਿੰਨੇ ਤੁਹਾਡੇ ਮੋਤਬਰ ਨੇ ਉਹਨਾਂ ਨੂੰ ਲੈ ਕੇ ਤੇ ਜਿਹੜੇ ਤੁਹਾਡੇ ਉਹ ਜਿਹੜੀ ਉਹ ਸਾਰੇ ਸੰਗਤ ਸੀ ਉੱਥੇ ਜਿਨ੍ਹਾਂ ਨੇ ਇਹ ਗੁਨਾਹ ਕੀਤਾ ਵਾ ਸਭੇ ਉਸ ਉਸ ਮਨੁੱਖ ਦੇ ਜਾਂ ਬੱਚੀ ਦੇ ਜੀ ਤੁਸੀਂ ਗੱਲ ਕਰ ਰਹੇ ਹੋ ਵੀ ਉਹਨੇ ਸਰੂਪ ਧਾਰਿਆ ਸੀ ਸਾਰੇ ਜਾਣੇ ਜਲਦੀ ਤੋਂ ਜਲਦੀ ਜਿਹੜੀ ਵੀ ਡੇਟ ਜਿਹੜਾ ਵੀ ਦੇਣ ਆ ਉਹ ਨੰਬਰ ਤੁਹਾਡੇ ਕੋਲ ਮੇਰਾ ਆ ਗਿਆ ਤੁਸੀਂ ਦੱਸ ਦਿਓ ਜਾਂ ਤੁਸੀਂ ਆਪ ਸਿੱਧਾ ਜਾਂ ਗੁਰਪ੍ਰੀਤ ਸਿੰਘ ਰਿੰਕੂ ਵੀਰ ਜਿਹਦਾ ਤੁਹਾਡਾ ਜੀ ਕੰਟੈਕਟ ਹੈਗਾ ਵੀਰ ਨਾਲ ਜਾਂ ਤੁਸੀਂ ਉਹਨੂੰ ਵੀਰ ਨੂੰ ਮਿਲ ਲਓ ਠੀਕ ਹੈ ਜੀ ਜੀ ਤੇ ਉਹ ਤੁਹਾਨੂੰ ਗਾਈਡ ਕਰ ਦੇਗਾ ਉਹਨਾਂ ਦਾ ਚਲੋ ਇਹ ਸਤਕਾਰ ਪ੍ਰੇਮ ਪਿਆਰ ਨਾਲ ਬਣਿਆ ਵਾ ਉਹ ਇੱਥੇ ਗੱਲ ਕਰ ਲੈਣਗੇ ਜੀ ਇਹ ਮੇਰਾ ਵੀਰ ਬਹੁਤ ਜਲਦੀ ਬਿਨਾਂ ਦੇਰ ਕੀਤੇਆਂ ਸ਼੍ਰੀ ਅਕਾਲ ਤਖਸਰ ਸਾਹਿਬ ਪੇਸ਼ ਹੋ ਜਾਓਗੇ ਤੇ ਜੋ ਕਾਲ ਤਖਸਰ ਸਾਹਿਬ ਵੱਲੋਂ ਹੁਕਮ ਹੋਊਗਾ ਉਹਨੂੰ ਸਿਰ ਮੱਥੇ ਪ੍ਰਵਾਨ ਕਰੋ ਜੀ ਦੇ ਗਾਂ ਤੋਂ ਇਦਾਂ ਦੀ ਕੋਈ ਗਲਤੀ ਇਹ ਤਾਂ ਤੁਸੀਂ ਗਲਤੀ ਕੀਤੀ ਮੈਂ ਕਹਿੰਦਾ ਗੁਰੂ ਨਾਨਕ ਪਾਸ਼ਾ ਦੀ ਮੂਰਤੀ ਵੀ ਆਪਾਂ ਨਹੀਂ ਰੱਖਣੀ ਮਤਲਬ ਗੱਲ ਕੀ ਹੈ ਵੇਖੋ ਜੇ ਤੁਸੀਂ ਗੁਰੂ ਨਾਨਕ ਪਾਸ਼ਾ ਨੂੰ ਗੁਰੂ ਮੰਨਦੇ ਜੇ ਨਾ ਤੇ ਫਿਰ ਆਪਾਂ ਉਹਦੀ ਗੱਲ ਵੀ ਮੰਨਣੀ ਆ ਜੀ ਜੀ ਮਹਾਰਾਜ ਨੇ ਖੰਡਣ ਕੀਤਾ ਨਾ ਸਾਰੀ ਚੀਜ਼ਾਂ ਦਾ ਜੀ ਜੀ ਮਹਾਰਾਜ ਨੇ ਮੂਰਤੀ ਪੂਜਾ ਦਾ ਖੰਡਣ ਕੀਤਾ ਹੋਇਆ ਜੀ ਜੀ ਤੇ ਜੇ ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਮੂਰਤੀ ਬਣਾ ਕੇ ਹੀ ਪੂਜਣ ਲੱਗ ਪਈਏ ਜਾਂ ਉਹਨਾਂ ਦਾ ਸਰੂਪ ਕਿਸੇ ਮਨੁੱਖ ਨੂੰ ਆਪਣੀ ਔਕਾਤ ਹੀ ਨਹੀਂ ਹੈਗੀ ਇੰਨੀ ਜੀ ਜਿੱਦਾਂ ਮਰਜ਼ੀ ਕੋਈ ਆਖੇ ਵੀ ਮੈਂ ਬਹੁਤ ਵੱਡਾ ਸਿੱਖ ਹਾਂ ਬਹੁਤ ਮਤਲਬ ਗੁਰੂ ਨਾਨਕ ਪਾਤਸ਼ਾਹ ਦੇ ਨੇੜੇ ਹਾਂ ਪਿਆਰ ਕਰਦਾ ਵਾਂ ਜਿੱਦਾਂ ਮਰਜ਼ੀ ਹੋ ਜੇ ਭਾਵੇਂ ਪਰ ਕਦੀ ਵੀ ਇੰਨੀ ਔਕਾਤ ਨਹੀਂ ਇੰਨਾ ਹੀ ਆ ਨਹੀਂ ਪੈ ਸਕਦਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਵੀ ਉਹਨਾਂ ਦਾ ਉਹਦਾਂ ਦਾ ਸੀ ਬਣ ਜੀਏ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਹੈਗੇ ਆਪਾਂ ਤਾਂ ਜੀ ਜੀ ਸੋ ਇਹ ਇਸ ਕਰਕੇ ਮੇਰਾ ਭਰਾ ਬੜੀ ਬੜੇ ਪੇਮ ਪਿਆਰ ਨਾਲ ਮੈਂ ਵੇਖੋ ਤੁਹਾਨੂੰ ਬੇਨਤੀ ਕੀਤੀ ਆ ਨੰਬਰ ਲੈ ਕੇ ਤੁਹਾਡਾ ਵੀ ਤੁਸੀਂ ਇਹ ਜਿਹੜਾ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਹਾਂ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਕਰਕੇ ਜੀ ਅਕਾਲ ਤਖਤ ਸਾਹਿਬ ਪੇਸ਼ ਹੋ ਜਾਓ ਨਹੀਂ ਤੇ ਫਿਰ ਬਾਅਦ ਦੇ ਵਿੱਚ ਵੇਖੋ ਜੇ ਕੋਈ ਮਿਲਰਗਾ ਜਜ਼ਬਾਤੀ ਮਿਲ ਗਿਆ ਨਹੀਂ ਨਹੀਂ ਹਮਲੇ ਜਲਦ ਜਲਦ ਪੈਸ ਹੋ ਜਾਣਾ ਹਾਂ ਤਾਂ ਜੇ ਕੋ ਮਤਲਬ ਮਿਰਰ ਗਾ ਮਿਰਰ ਪਾ ਤੁਹਾਨੂੰ ਕੋ ਗਰੀਬੜਾ ਸਿੱਖ ਤੇ ਫਿਰ ਉਹ ਆਪਣੇ ਹਿਸਾਬ ਦੇ ਨਾਲ ਫੈਸਲਾ ਕਰੂਗਾ ਤੇ ਉਹ ਤੁਹਾਨੂੰ ਪਤਾ ਹੀ ਹੈ ਨਹੀਂ ਜੀ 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 ਹਾਂ ਹਲੋ ਜਲਦੀ ਪੈਸ ਹੋ ਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ